ਗੁਰਮੁਖ ਪਿਆਰਿਓ, ਜੋ ਲੋਕ ਗੁਰਦੁਆਰਾ ਸਾਹਿਬ ਤੋਂ ਲੰਗਰ ਦਾਲ ਪ੍ਰਸ਼ਾਦਾ ਲਿਆ ਕੇ ਛਕਦੇ ਨੇ, ਉਹਨਾਂ ਨਾਲ ਜੋ ਹੋਣਾ ਸੁਣ ਕੇ ਹੈਰਾਨ ਰਹਿ ਜਾਓਗੇ। ਤੁਸੀਂ ਸਾਰੇ ਸੰਤਾਂ ਦੀ ਮੰਨ ਲਵੋ, ਸਮਾਂ ਹੈ ਹੁਣ ਤੇ ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ। Mera SatGuru Nanak ਚੈਨਲ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਗੁਰੂ ਕੇ ਲੰਗਰ ਨੂੰ ਲੈ ਕੇ ਆਪਾਂ ਸੁਣਦੇ ਹਾਂ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਬੋਲੀਆਂ ਵੀ ਜਾਂਦੀਆਂ ਨੇ। ਪਰ ਸਾਧ ਸੰਗਤ ਕਹਿੰਦੇ ਵੀ ਗੁਰੂ ਘਰ ਤੋਂ ਪ੍ਰਸ਼ਾਦਾ ਲਿਆ ਕੇ, ਲੰਗਰ ਲਿਆ ਕੇ ਜਿਹੜਾ ਹੈ ਉਹ ਨਹੀਂ ਛਕਣਾ ਚਾਹੀਦਾ, ਕਿਉਂਕਿ ਉਹਦੇ ਪਿੱਛੇ ਇੱਕ ਗੱਲਬਾਤ ਹੈ। ਹੁਣ ਸਵਾਲ ਪਹਿਲਾਂ ਬਣ ਜਾਂਦੇ ਨੇ, ਕਿਹਾ ਜਾਂਦਾ ਹੈ ਕਿ ਆਖਰਕਾਰ ਜੇ ਪ੍ਰਸ਼ਾਦਾ ਗੁਰੂ ਘਰ ਚੋਂ ਲੰਗਰ ਚੋਂ ਨਹੀਂ ਛਕਾਂਗੇ ਤਾਂ ਕਿੱਥੋਂ ਛਕਾਂਗੇ? ਜੇ ਛਕਣਾ ਹੀ ਨਹੀਂ, ਛਕਾਉਣਾ ਹੀ ਨਹੀਂ ਕਿਸੇ ਨੂੰ, ਫਿਰ ਲੰਗਰ ਕਾਹਦੇ ਵਾਸਤੇ ਲਾਇਆ? ਬਹੁਤ ਤਰ੍ਹਾਂ ਦੇ ਸਵਾਲ ਬਣ ਜਾਂਦੇ ਨੇ ਸਾਧ ਸੰਗਤ। ਪਰ ਇੱਥੇ ਇੱਕ ਚੀਜ਼ ਨੂੰ ਜਿਹੜਾ ਹੈ ਉਹ ਜ਼ਰੂਰ ਸਮਝਣਾ ਪਏਗਾ। ਉਹ ਗੱਲ ਇਹ ਵੇ ਕਿ ਸਾਧ ਸੰਗਤ, ਜਦੋਂ ਵੀ ਆਪਾਂ ਗੁਰੂ ਘਰ ਤੋਂ ਪ੍ਰਸ਼ਾਦਾ ਛਕਦੇ ਹਾਂ, ਲੰਗਰ ਚੋਂ ਛਕਦੇ ਹਾਂ, ਤੇ ਸਾਧ ਸੰਗਤ ਉਹਦੇ ਲਈ ਉਨੀ ਸੇਵਾ ਜ਼ਰੂਰੀ ਹੈ। ਜੇ ਅਸੀਂ ਸੇਵਾ ਨਹੀਂ ਕਰਦੇ ਤੇ ਫਿਰ ਅਸੀਂ ਲੰਗਰ ਦੇ ਵਿੱਚ ਪ੍ਰਸ਼ਾਦਾ ਆਦਿਕ ਨਹੀਂ ਛਕ ਸਕਦੇ। ਇਹ ਮੰਨਿਆ ਜਾਂਦਾ ਹੈ, ਇਹ ਸਿਧਾਂਤ ਹੈ ਕਿ ਸਾਨੂੰ ਉਨੀ ਸੇਵਾ ਫਿਰ ਕਰਨੀ ਪਏਗੀ, ਕਿਉਂਕਿ ਇਹ ਜਿਹੜਾ ਲੰਗਰ ਪ੍ਰਸ਼ਾਦਾ ਆਦਿਕ ਹੈ ਇਹ ਉਹਨਾਂ ਵਾਸਤੇ ਹੈ ਜਿਹੜੇ ਲੋੜਵੰਦ ਨੇ ਤੇ ਜਾਂ ਫਿਰ ਜਿਹੜੇ ਗੁਰੂ ਘਰ ਚੱਲ ਕੇ ਆਏ ਨੇ, ਸ਼ਰਧਾਲੂ ਨੇ, ਸੰਗਤ ਦੇ ਵਿੱਚੋਂ ਨੇ, ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਵਾਸਤੇ। ਜਿੱਥੇ ਗੁਰੂ ਘਰ ਦੇ ਵਿੱਚ ਦੋ ਪ੍ਰਕਾਰ ਦਾ ਲੰਗਰ ਹੈ, ਇੱਕ ਤੇ ਤਨ ਦੀ ਭੁੱਖ ਮਿਟਾਉਣ ਵਾਲਾ, ਇੱਕ ਮਨ ਦੀ ਭੁੱਖ ਮਿਟਾਉਣ ਵਾਲਾ, ਇੱਕ ਰੂਹ ਦੀ ਖੁਰਾਕ ਹੈ ਤੇ ਇੱਕ ਤਨ ਦੀ ਖੁਰਾਕ ਹੈ। ਸਾਧ ਸੰਗਤ ਦੋ ਚੀਜ਼ਾਂ ਨੇ, ਇਹਨਾਂ ਦੋ ਚੀਜ਼ਾਂ ਨੂੰ ਬਹੁਤ ਬਾਰੀਕੀ ਦੇ ਨਾਲ ਸਮਝਣਾ ਹੈ। ਸੋ ਪਿਆਰਿਓ, ਇਸ ਚੀਜ਼ ਨੂੰ ਸਮਝਣਾ ਇਸ ਵਾਸਤੇ ਹੈ ਕਿਉਂਕਿ ਸਾਨੂੰ ਇਹ ਚੀਜ਼ ਜਿਹੜੀ ਹੈ ਉਹ ਸਮਝਣੀ ਪਏਗੀ ਕਿ ਪਿਆਰਿਓ ਇਸ ਚੀਜ਼ ਨੂੰ ਬੜਾ ਬਿਹਤਰੀਨ ਤਰੀਕੇ ਦੇ ਨਾਲ, ਕਿਉਂਕਿ ਜੇ ਸਾਡੇ ਕੋਲੇ ਸੇਵਾ ਸਿਮਰਨ ਨਹੀਂ ਜਾਂ ਸਾਡੇ ਕੋਲੇ ਸੇਵਾ ਨਹੀਂ ਹੈਗੀ, ਅਸੀਂ ਛਕੀ ਜਾ ਰਹੇ ਹਾਂ, ਛਕੀ ਜਾ ਰਹੇ ਹਾਂ ਤੇ ਅਸੀਂ ਆਪਣਾ ਸਿਰਫ ਢਿੱਡ ਪਾ ਢਿੱਡ ਜਿਹੜਾ ਹੈ ਭਰ ਰਹੇ ਹਾਂ, ਤੇ ਗੱਲ ਇਹ ਯਾਦ ਰੱਖਿਓ ਵੀ ਉੱਥੇ ਫਿਰ ਅਸੀਂ ਦੇਣਦਾਰ ਹੋਵਾਂਗੇ। ਜੇ ਅਸੀਂ ਗੁਰੂ ਘਰ ਦੇ ਵਿੱਚ ਹੀ ਰਹਿ ਰਹੇ ਹਾਂ ਤੇ ਅਸੀਂ ਸੇਵਾ ਕਰ ਰਹੇ ਹਾਂ, ਡਿਊਟੀ ਕਰ ਰਹੇ ਹਾਂ ਤੇ ਅਸੀਂ ਲੰਗਰ ਦੇ ਵਿੱਚੋਂ ਛਕਾਂਗੇ ਤੇ ਸਾਧ ਸੰਗਤ ਉਹ ਉਹਦੇ ਲਈ ਇੱਕ ਵੱਖਰੀ ਚੀਜ਼ ਹੈ। ਭਾਵ ਉਹਨਾਂ ਕਿਤੇ ਨਾ ਕਿਤੇ ਅਸੀਂ ਸੇਵਾ ਤਾਂ ਜ਼ਰੂਰ ਕਰਦੇ ਹਾਂ ਥੋੜ੍ਹੀ ਬਹੁਤੀ, ਤੇ ਜੇ ਅਸੀਂ ਕਰ ਹੀ ਨਹੀਂ ਰਹੇ, ਅਸੀਂ ਖਾਣ ਤੱਕ ਧਿਆਨ ਹੈ, ਬਸ ਲੰਗਰ 'ਚ ਗਏ, ਲੰਗਰ 'ਚ ਪ੍ਰਸ਼ਾਦਾ ਛਕਿਆ, ਚਲੋ ਜੀ ਆਪਣੇ ਘਰ ਨੂੰ ਫੇਰ ਆ ਗਏ ਜੀ। ਸਾਧ ਸੰਗਤ, ਉਹਦੇ ਨਾਲ ਕੀ ਹੈ ਵੀ ਅਸੀਂ ਫਿਰ ਕਿਤੇ ਨਾ ਕਿਤੇ ਇੱਕ ਭਾਰ ਆਪਦੇ ਸਿਰ ਚੜ੍ਹਾ ਰਹੇ ਹਾਂ। ਅੱਜ ਕੱਲ੍ਹ ਤੇ ਵੈਸੇ ਉਹ ਸਮਾਂ ਹੀ ਨਹੀਂ ਰਿਹਾ ਸਾਧ ਸੰਗਤ, ਉਹ ਸਮਾਂ ਜਿਹੜਾ ਜੇ ਲੰਗਰ ਦੇ ਵਿੱਚ ਬੰਦਾ ਇੱਕ ਦੋ ਵਾਰੀ ਚੱਲ ਜੇ, ਇੱਕ ਦੋ ਵਾਰੀ ਜਾ ਕੇ ਬੰਦਾ ਪ੍ਰਸ਼ਾਦਾ ਛਕਦੇ, ਤੇ ਜਿਹੜੇ ਉੱਥੇ ਵਰਤਾਉਣ ਵਾਲੇ ਹੁੰਦੇ ਨੇ ਉਹੀ ਬੰਦੇ ਨੂੰ ਸਾਹ ਨਹੀਂ ਲੈਣ ਦਿੰਦੇ, ਰੋਜ਼ ਆਉਂਦਾ ਮੂੰਹ ਚੱਕ ਕੇ, ਤੂੰ ਐ ਨਹੀਂ ਕਰਦਾ, ਤੂੰ ਇਹ ਨਹੀਂ ਕਰਦਾ। ਸਾਧ ਸੰਗਤ, ਇਹ ਇੱਦਾਂ ਦੀਆਂ ਗੱਲਾਂ ਬਾਤਾਂ ਸੁਣਨ ਨੂੰ ਹੋ ਜਾਂਦੀਆਂ ਨੇ, ਤੂੰ ਐਂ ਕਰਦਾ, ਤੂੰ ਉਹ ਕਰਦਾ, ਤੂੰ ਇੱਦਾਂ ਹੋ ਰਿਹਾ, ਤੂੰ ਰੋਜ਼ ਹੀ ਆ ਜਾਂਦਾ, ਤੂੰ ਸੇਵਾ ਨਹੀਂ ਕਰਦਾ, ਤੂੰ ਇੰਝ ਨਹੀਂ ਕਰਦਾ, ਲੰਗਰ ਦੇ ਵਿੱਚ ਤੂੰ ਭਾਂਡਾ ਨਹੀਂ ਮਾਂਜਦਾ। ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਹੋਇਆ, ਕਿਉਂਕਿ ਅਸੀਂ ਇਹ ਸਮਾਂ ਅਜਿਹਾ ਨਾ ਸਾਧ ਸੰਗਤ ਵਾ ਬਾਖੂਬੀ ਵਾਕਈ ਦੇਖਿਆ ਹੈ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਚਲੋ ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਕਿਉਂਕਿ ਆਪਣਾ ਜਿਹੜਾ ਪ੍ਰਸੰਗ ਹੈ ਨਾ ਪਿਆਰਿਓ, ਉਹ ਇੱਦਾਂ ਦਾ ਹੀ ਹੈ, ਕਿਉਂਕਿ ਪ੍ਰਸ਼ਾਦਾ ਛਕਣਾ ਲੰਗਰ ਦੇ ਵਿੱਚ ਤੇ ਉਨੀ ਸੇਵਾ ਜ਼ਰੂਰੀ ਹੈ। ਤੇ ਆਪਾਂ ਵੇਖਦੇ ਹਾਂ ਕਿ ਜਦੋਂ ਭਾਈ ਮੰਝ ਨੂੰ ਮੰਝ ਦੇ ਉੱਤੇ ਕਸਵੱਟੀ ਲਾਈ ਸੀ ਨਾ ਸਤਿਗੁਰਾਂ ਨੇ, ਕਹਿੰਦੇ ਭਾਈ ਮੰਝ ਸੇਵਾ ਕਰਦਾ ਇੱਥੇ, ਕਹਿੰਦੇ ਫਿਰ ਪ੍ਰਸ਼ਾਦਾ ਕਿੱਥੇ ਛਕਦਾ? ਕਹਿੰਦੇ ਜੀ ਉਹ ਲੰਗਰ ਚੋਂ ਛਕਦਾ। ਕਹਿੰਦੇ ਭਾਈ ਮੰਝ ਸੇਵਾ ਉਰੇ ਕਰਿਆ ਕਰ ਤੇ ਪ੍ਰਸ਼ਾਦਾ ਕਹਿੰਦੇ ਫਿਰ ਤੂੰ ਆਪਣੇ ਘਰ ਜਾ ਕੇ ਛਕਿਆ ਕਰ। ਭਾਈ ਮੰਝ ਨੇ ਉਸ ਗੱਲ ਨੂੰ ਔਟ ਨਹੀਂ ਮੰਨਿਆ, ਇਹ ਨਹੀਂ ਕਿਹਾ ਕਿ ਸਤਿਗੁਰੂ ਤੁਸੀਂ ਇਹ ਕੀ ਕਹਿ ਰਹੇ ਹੋ, ਨਹੀਂ, ਕਹਿੰਦੇ ਠੀਕ ਹੈ ਸਤਿਗੁਰੂ। ਜੋ ਲੰਗਰ ਵਾਸਤੇ ਲੱਕੜਾਂ ਆਦਿਕ ਲਿਆਉਂਦਾ ਸੀ ਨਾ ਸੇਵਾ ਕਰਕੇ ਸਾਧ ਸੰਗਤ, ਉਹ ਇੱਕ ਭਰੀ ਲਿਆਉਂਦਾ ਸੀ, ਉੱਥੇ ਦੋ ਭਰੀਆਂ ਲਿਆਉਣ ਲੱਗ ਗਿਆ। ਇੱਕ ਭਰੀ ਨੂੰ ਵੇਚ ਕੇ ਆਪਣਾ ਘਰ ਦਾ ਗੁਜ਼ਾਰਾ ਕਰ ਲੈਂਦਾ ਸੀ, ਪ੍ਰਸ਼ਾਦਾ ਪਾਣੀ ਘਰੇ ਛਕਦਾ ਸੀ ਤੇ ਇੱਕ ਸੇਵਾ ਵਾਸਤੇ ਭਰੀ ਲੱਕੜਾਂ ਦੀ ਲੰਗਰ 'ਚ ਦੇ ਦਿੰਦਾ ਸੀ। ਭਾਵ ਕਿ ਉਹਨੇ ਉਸ ਚੀਜ਼ ਨੂੰ ਸਮਝਿਆ ਵੀ ਜੇ ਸਤਿਗੁਰੂ ਦਾ ਬਚਨ ਹੈ ਤਾਂ ਆਪਾਂ ਇਸ ਚੀਜ਼ ਨੂੰ ਕਮਾਉਣਾ, ਮੋੜ ਕੇ ਸਵਾਲ ਨਹੀਂ ਕੀਤਾ। ਸਾਧ ਸੰਗਤ, ਕਈ ਜਿਹੜੇ ਸਾਡੇ ਬੰਦਗੀ ਵਾਲੇ ਮਹਾਂਪੁਰਸ਼, ਉਹਨਾਂ ਦਾ ਇਹ ਮੰਨਣਾ ਹੈ, ਕਹਿੰਦੇ ਜੇ ਅਸੀਂ ਸੇਵਾ ਸਿਮਰਨ ਨਹੀਂ ਕਰ ਰਹੇ, ਅਸੀਂ ਪ੍ਰਸ਼ਾਦਾ ਪਾਣੀ ਛਕ ਰਹੇ ਹਾਂ ਗੁਰੂ ਕੇ ਲੰਗਰ ਦੇ ਵਿੱਚੋਂ, ਤਾਂ ਫਿਰ ਇਹ ਜਿਹੜਾ ਛਕਿਆ ਹੋਇਆ ਪ੍ਰਸ਼ਾਦਾ ਪਾਣੀ ਹੈ ਨਾ ਸਾਡਾ, ਇਹ ਸਾਡੇ ਦੁੱਖ ਦਾ ਕਾਰਨ ਬਣਦਾ ਹੈ। ਜੇ ਅਸੀਂ ਛਕ ਰਹੇ ਹਾਂ ਤਾਂ ਸਾਨੂੰ ਸੇਵਾ ਤੇ ਸਿਮਰਨ ਵੀ ਜ਼ਰੂਰੀ ਹੈ, ਸਾਡਾ ਬਹੁਤ ਜ਼ਰੂਰੀ ਹੈ। ਜੇ ਅਸੀਂ ਸੇਵਾ ਸਿਮਰਨ ਕਰ ਰਹੇ ਹਾਂ, ਕਹਿੰਦੇ ਫਿਰ ਅਸੀਂ ਛਕੀਏ ਜੀ ਸਦਕੇ, ਪਰ ਜੇਕਰ ਬੰਦਾ ਅੰਦਰੋਂ ਤ੍ਰਿਪਤ ਹੈ, ਅੰਦਰੋਂ ਤ੍ਰਿਪਤ ਤਾਂ ਹੋਏਗਾ ਜੇ ਉਹਨੂੰ ਬਾਹਰੀ ਭੁੱਖ ਨਹੀਂ ਹੋਏਗੀ ਵੀ ਕੀ ਬਣਿਆ ਲੰਗਰ। ਜਿਹੜਾ ਬੰਦਾ ਲੰਗਰਾਂ ਬੰਨੀ ਧਿਆਨ ਰੱਖਦਾ, ਆਪਾਂ ਜੋੜ ਮੇਲਿਆਂ ਤੇ ਜਾਂਦੇ ਹਾਂ ਤੇ ਕਈ ਤੇ ਉੱਥੇ ਬਸ ਘੁੰਮਣ ਹੀ ਜਾਂਦੇ ਨੇ, ਕਈ ਲਾਹਾ ਲੈਣ ਨਹੀਂ ਜਾਂਦੇ, ਉੱਥੇ ਘੁੰਮਣ ਹੀ ਜਾਂਦੇ ਨੇ ਵੀ ਕਿਹੜੇ ਲੰਗਰ 'ਚ ਕੀ ਬਣਿਆ, ਕਿੱਥੇ ਕੀ ਬਣਿਆ ਹੋਇਆ, ਵੇਖੀਏ ਸਹੀ, ਇੱਧਰ ਕੀ ਹੈ, ਉੱਧਰ ਕੀ ਆ। ਮੈਂ ਇੰਨੇ ਲੰਗਰ ਖਾ ਆਇਆ ਜੀ, ਕਿਹੜੀ ਪ੍ਰਾਪਤੀ ਕੀਤੀ? ਪ੍ਰਾਪਤੀ ਕੋਈ ਨਹੀਂ, ਬਸ ਲੰਗਰ ਛਕਣ ਗਿਆ ਸੀ ਤੇ ਲੰਗਰ ਛਕ ਕੇ ਵਾਪਸ ਆ ਗਿਆ। ਸੱਸ ਬਸ ਘੁੰਮ ਫਿਰ ਕੇ ਜਾਂ ਮੇਲਾ ਘੁੰਮ ਕੇ ਵਾਪਸ ਆ ਗਿਆ, ਪਰ ਕੀ ਕੀਤਾ ਸਾਧ ਸੰਗਤ? ਕਰਿਆ ਕੁਝ ਨਹੀਂ, ਬਸ ਮੇਲੇ ਘੁੰਮ ਕੇ ਵਾਪਸ ਜਾਂ ਲੰਗਰ ਛਕ ਕੇ ਵਾਪਸ ਆ ਗਏ। ਤੇ ਉੱਥੇ ਜਿਹੜੀ ਸਿਧਾਂਤ ਦੀ ਗੱਲ ਸੀ ਵੀ ਉੱਥੇ ਗਏ ਸੀ, ਕੀ ਸਿੱਖ ਕੇ ਆਂਦਾ, ਗੁਰਮਤਿ ਸਮਾਗਮ ਹੋ ਰਹੇ ਸੀ, ਉਹ ਸਮਾਗਮਾਂ ਦੇ ਵਿੱਚੋਂ ਕੀ ਲਾਹਾ ਲਿਆ, ਉਸ ਚੀਜ਼ ਦਾ ਕੋਈ ਮੁੱਲ ਨਹੀਂ। ਉਸ ਚੀਜ਼ ਨੂੰ ਸਮਝਿਆ ਹੀ ਨਹੀਂ, ਉਸ ਚੀਜ਼ ਨੂੰ ਵਿਚਾਰਿਆ ਹੀ ਨਹੀਂ, ਤੇ ਪਿਆਰਿਓ ਫਿਰ ਖੱਟਿਆ ਕੀ, ਕਮਾਇਆ ਕੀ? ਇਸ ਚੀਜ਼ ਨੂੰ ਅਸੀਂ ਬਹੁਤ ਪਿੱਛੇ ਰੱਖ ਦਿੱਤਾ।
ਦੇਖੋ ਕਿੱਡੀ ਕਿੱਡੀ ਵੱਡੀ ਗੱਲ ਹੈ ਇਹ। ਸਾਨੂੰ ਇਹ ਚੀਜ਼ ਜਿਹੜੀ ਹੈ ਜ਼ਰੂਰ ਸਮਝਣੀ ਪਏਗੀ। ਜਿਹੜੇ ਲੋਕ ਗੁਰਦੁਆਰਾ ਸਾਹਿਬ ਜਾ ਕੇ ਲੰਗਰ ਪ੍ਰਸ਼ਾਦਾ ਛਕਦੇ ਨੇ, ਉਹਨਾਂ ਕੋਲੇ ਸੇਵਾ ਹੋਵੇ ਜਿੰਨਾ ਪ੍ਰਸ਼ਾਦਾ ਛਕਿਆ। ਮਹਾਂਪੁਰਖ ਇੱਕ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਇਹ ਗੱਲ ਯਾਦ ਰੱਖਿਓ, ਲੰਗਰ ਦੇ ਵਿੱਚ ਪ੍ਰਸ਼ਾਦਾ ਛਕਣਾ ਹੈ ਤੇ ਜੇ ਆਪਣੇ ਬਰਤਨ ਸਾਫ਼ ਕਰ ਰਹੇ ਆ, ਬਹੁਤ ਚੰਗੀ ਗੱਲ ਹੈ। ਕਹਿੰਦੇ ਇਹ ਸੋਚੀਂ ਮੈਂ ਇੱਕ ਬੰਦੇ ਦੇ ਨਾਲ ਹੋਰ ਬਰਤਨ ਫੜ ਕੇ ਸਾਫ਼ ਕਰ ਦੇਵਾਂ। ਕਹਿੰਦੇ ਜਿੰਨਾ ਤੈਂ ਪ੍ਰਸ਼ਾਦਾ ਛਕਿਆ ਤੇ ਓਨਾ ਕਹਿੰਦੇ ਤੂੰ ਸੇਵਾ ਕਰ। ਜੇ ਤੈਂ ਪ੍ਰਸ਼ਾਦਾ ਛਕਿਆ, ਜਿਹੜੇ ਬਰਤਨ ਤੈਂ ਸਾਫ਼ ਕੀਤੇ ਕੀਤੇ, ਤੂੰ ਨਾਲ ਇੱਕ ਬੰਦੇ ਦੇ ਫੜ ਕੇ ਬਰਤਨ ਹੋਰ ਸਾਫ਼ ਕਰ, ਕਹਿੰਦੇ ਤਾਂ ਤੇਰਾ ਪ੍ਰਸ਼ਾਦਾ ਛਕਿਆ ਹੋਇਆ ਸਫਲ ਹੈ। ਤੇ ਸਾਧ ਸੰਗਤ ਇਹ ਗੱਲ ਯਾਦ ਰੱਖਿਓ ਵੀ ਕਹਿੰਦੇ ਪ੍ਰਸ਼ਾਦਾ ਛਕਿਆ ਤਾਂ ਸੇਵਾ ਕਰ, ਥੋੜ੍ਹੀ ਕਰ ਭਾਵੇਂ, ਪਰ ਇਹ ਗੱਲ ਯਾਦ ਰੱਖ ਵੀ ਉੱਥੇ ਇਹ ਕੰਮ ਨਾ ਹੋਵੇ ਮੈਂ ਪ੍ਰਸ਼ਾਦਾ ਛਕ ਲਿਆ, ਫਿਰ ਉੱਠਣੋਂ ਆਸੇ-ਪਾਸੇ ਵੇਖੀ ਜਾਵੇ ਵੀ ਕੋਈ ਆਏਗਾ ਤੇ ਮੇਰੇ ਵੀ ਬਰਤਨ ਲੈ ਜਾਏਗਾ ਤੇ ਮੇਰੇ ਬਰਤਨ ਚੁੱਕ ਕੇ ਉਹ ਵੀ ਕੋਈ ਸਾਫ਼ ਕਰ ਦੇ। ਸਾਧ ਸੰਗਤ ਕਿ ਸਤਿਗੁਰੂ ਕਹਿੰਦੇ ਨੇ ਉਹ ਤੋਂ ਬੰਦਾ ਧਿਕਾਰ ਕੋਈ ਹੋਰ ਨਹੀਂ ਹੋ ਸਕਦਾ। ਛਕਣਾ ਆਪ ਤੇ ਜਿਹੜਾ ਬੰਦਾ ਆਪਣੇ ਬਰਤਨ ਨਹੀਂ ਸਾਫ਼ ਕਰ ਸਕਦਾ, ਕਹਿੰਦੇ ਉਹ ਉਹ ਫਿਰ ਬੰਦਾ ਕੋਈ ਬੰਦਾ ਥੋੜ੍ਹੀ ਹੈ, ਉਹ ਤਾਂ ਫਿਰ ਸੂਕਰ ਸੁਆਨ ਹੈ ਕੋਈ। ਜਿਸ ਤਰ੍ਹਾਂ ਉਹਨਾਂ ਨੇ ਖਾ ਲਿਆ ਤੇ ਉੱਦਾਂ ਦੇ ਭਾਂਡੇ ਪਏ ਨੇ, ਇਹ ਤਾਂ ਕੋਈ ਗੱਲ ਨਹੀਂ ਬਣੀ, ਸਿਧਾਂਤ ਨਹੀਂ ਬਣੀ। ਸਾਧ ਸੰਗਤ ਇਹ ਗੱਲ ਯਾਦ ਰੱਖਿਓ ਵੀ ਜਿਹੜੇ ਗੁਰੂ ਘਰ ਦੇ ਵਿੱਚੋਂ ਲੰਗਰ ਪ੍ਰਸ਼ਾਦਾ ਲਿਆ ਕੇ ਛਕੀ ਜਾਂਦੇ ਨੇ, ਮਹਾਂਪੁਰਖਾਂ ਨੇ ਵੀ ਕਹਿ ਦਿੱਤਾ, ਕਹਿੰਦੇ ਉਹ ਤਾਂ ਫਿਰ ਅਗਲੇ ਜਨਮ 'ਚ ਸੂਕਰ ਸੁਆਨ ਬਣਦੇ ਨੇ, ਉਹਦਾ ਫਿਰ ਕਹਿੰਦੇ ਇਹੋ ਜਿਹੀ ਜੂਨਾਂ ਵਿੱਚ ਪੈਂਦੇ ਨੇ ਜਿੱਥੇ ਕਿ ਉਹ ਲੋਕ ਬਿਸ਼ਟਾ ਆਦਿਕ ਖਾਂਦੇ ਨੇ। ਤੇ ਯਾਦ ਰੱਖਿਓ ਕਹਿੰਦੇ ਫਿਰ ਉਹ ਗੁਰੂ ਦੇ ਦੇਣਦਾਰ ਨੇ ਤੇ ਸਤਿਗੁਰੂ ਫਿਰ ਉਹਨਾਂ ਨੂੰ ਜਨਮਾਂ ਜਨਮਾਂ ਦੇ ਗੇੜਾਂ ਦੇ ਵਿੱਚ ਪਾਈ ਰੱਖਦਾ, ਕਹਿੰਦੇ ਉਹ ਅਸਲੀ ਮਾਰਗ ਅਸਲੀ ਸਿਧਾਂਤ ਤੱਕ ਨਹੀਂ ਪਹੁੰਚ ਸਕਦੇ। ਇਸ ਕਰਕੇ ਇਸ ਚੀਜ਼ ਨੂੰ ਜ਼ਰੂਰ ਸਮਝੀਏ, ਲੰਗਰ ਪ੍ਰਸ਼ਾਦਾ ਜੀ ਸਦਕੇ ਸੰਗਤਾਂ ਵਾਸਤੇ ਹੈ, ਪਰ ਥੋੜ੍ਹੀ ਜਿਹੀ ਸੇਵਾ ਸਿਮਰਨ ਵੱਲ ਵੀ ਖਿਆਲ ਜ਼ਰੂਰ ਕਰੀਏ ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ।